ਕਮੇਟੀ ਵੱਲੋਂ, ਅੰਤਰ ਕਮੇਟੀ ਵੱਲੋਂ ਪਿਛਲੇ ਦਿਨੀਂ ਦਿੱਲੀ ਸਰਕਾਰ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਪਟੀਸ਼ਨ ਨੂੰ ਮੁੜ ਰੱਦ ਕਰਨ ਦੇ ਫੈਸਲੇ ਦੀ ਕਰੜੀ ਨਿੰਦਾ ਕਰਦੀ ਹੈ। ਹੁਣ ਤੱਕ ਬਹੁਤ ਸਾਰੇ ਸਾਡੇ ਲੀਡਰ ਇਹ ਕਹਿੰਦੇ ਰਹੇ ਕਿ ਕੇਜਰੀਵਾਲ ਸਾਹਿਬ ਦੀ ਸਰਕਾਰ 10 ਸਾਲ ਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਲਈ ਕੁਝ ਨਹੀਂ ਕਰ ਸਕੀ, ਪਰ ਅਫਸੋਸ ਕਿ ਉਹੋ ਹੀ ਦੋਹਰੀ ਨੀਤੀ ਲੈ ਕੇ ਦਿੱਲੀ ਦੀ ਸਰਕਾਰ ਨੇ ਉਹਨਾਂ ਦੀ ਜਿਹੜੀ ਉਹ ਪਟੀਸ਼ਨ ਆ, ਉਹ ਰੱਦ ਕਰ ਦਿੱਤੀ। ਕੀ ਜਿਹੜੇ ਉਸ ਵੇਲੇ ਇਸ ਗੱਲ ਦੀ ਪ੍ਰੋੜਤਾ ਕਰਦੇ ਸੀ ਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਕੀਤੀ ਜਾਵੇ, ਹੁਣ ਉਸ ਗੱਲ ਦੀ ਮੁੜ ਫੇਰ ਪ੍ਰੋੜਤਾ ਕਰਦੇ ਆ? ਇਸ ਕਰਕੇ ਆਮ ਪਾਰਟੀ ਦੀ ਸਰਕਾਰ ਸਮੇਂ ਦਵਿੰਦਰਪਾਲ ਸਿੰਘ ਜੀ ਭੁੱਲਰ ਦੀ ਰਿਹਾਈ ਦੀ ਸਮੀਖਿਆ ਬੋਰਡ ਵੱਲੋਂ ਰੱਦ ਕੀਤੀ। ਹੁਣ ਭਾਜਪਾ ਦੀ ਸਰਕਾਰ ਉਸੇ ਰਾਹ ਤੇ ਚੱਲ ਪਈ ਆ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹ ਦੋਹਰੇ ਮਾਪਦੰਡਾਂ ਦੀ ਜਿਹੜੀ ਆ ਸਖਤ ਨਿੰਦਾ ਕਰਦੀ ਆ ਤੇ ਮੰਗ ਵੀ ਕਰਦੀ ਆ ਕਿ ਜੋ ਬਣਦਾ ਉਹ ਉਹਨਾਂ ਦੇ ਨਾਲ ਦੋਹਰਾ ਮਾਪਦੰਡ ਜਾ ਰਿਹਾ ਜੇ। ਇੱਕ ਆਮ ਬੰਦਾ ਜਿਹੜਾ ਉਹਦੀ ਕਿਵੇਂ ਰਿਹਾਈ ਹੁੰਦੀ ਆ ਤੇ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਉਹਨਾਂ ਦੀ ਪਟੀਸ਼ਨ ਰੱਦ ਕਰ ਦੇਣੀ, ਇਹ ਇੱਕ ਬਹੁਤ ਵੱਡੀ, ਮੈਂ ਸਮਝਦਾ, ਸਿੱਖ ਕੌਮ ਲਈ ਜਿਹੜੇ ਕਹਿੰਦੇ ਸੀ ਲੀਡਰ ਕਿ ਅਸੀਂ ਕਰਾਵਾਂਗੇ, ਉਹਨਾਂ ਤੇ ਇੱਕ ਸਵਾਲੀਆ ਚਿੰਨ੍ਹ ਸ਼ੁਰੂ ਹੋ ਗਏ। ਦੂਸਰਾ, ਲੰਮੇ ਸਮੇਂ ਤੋਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਹੋਰ ਸਾਰੇ ਬੰਦੀ ਸਿੰਘ, ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਅਵਤਾਰ ਸਿੰਘ ਜੀ ਤਾਰਾ ਤੇ ਦੂਸਰੇ ਜਿਹੜੇ ਸਿੰਘ ਉਹ ਵਿਚਾਰੇ ਲੰਬੀਆਂ ਸਜ਼ਾਵਾਂ ਭੁਗਤ ਚੁੱਕੇ ਆ, ਉਹਨਾਂ ਦੇ ਬਾਬਤ ਸਰਕਾਰ ਨੇ ਕੁਝ ਨਹੀਂ ਕੀਤਾ। ਪਰ ਉਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦਾ ਉਹ ਅੱਜ 14 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਜਿਹੜੀ ਪਟੀਸ਼ਨ ਉਹਨਾਂ ਨੇ ਪਾਈ ਸੀ ਕਿ ਮੇਰਾ ਇੱਕ ਪਾਸੇ ਫੈਸਲਾ ਕੀਤਾ ਜਾਵੇ, ਉਹ ਅੱਜ 14 ਸਾਲ ਤੋਂ ਬਾਅਦ ਆਪਾਂ ਕਹਿ ਦਿੰਦੇ ਵੀ ਬਨਵਾਸ ਕੱਟੇ ਗਏ, ਪਰ ਮੈਂ ਸਮਝਦਾ ਵੀ ਅੱਜ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਸ ਡੈਥ ਸੈੱਲ ਦੇ ਵਿੱਚ ਬੈਠੇ ਆ ਤੇ ਸਰਕਾਰਾਂ ਵੱਲੋਂ ਲਗਾਤਾਰ ਕੋਈ ਵੀ ਉਦਮ ਨਹੀਂ ਕੀਤਾ ਜਾ ਰਿਹਾ। Honourable Supreme Court of India ਨੇ ਕਈ ਵਾਰੀ ਸਖਤ ਝਾੜਾਂ ਵੀ ਪਾਈਆਂ ਕੇਂਦਰ ਸਰਕਾਰ ਨੂੰ। ਆਹ ਹੁਣ 18 ਤਰੀਕ ਸੀਗੀ, ਹੁਣ 18 ਮਾਰਚ ਅੱਗੇ ਪੈ ਗਈ ਆ। ਤੇ ਮੈਂ ਇਹ ਦੋਹਰੇ ਮਾਪਦੰਡ ਦੀ ਵੀ ਸਖਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਜਿਹੜੀ ਆ, ਇਹਦੀ ਨਿੰਦਾ ਕਰਦੀ ਆ, ਕਿਉਂਕਿ ਨਿੰਦਾ ਕਰਕੇ ਕਹਿ ਦੇਣਾ ਤੇ ਉਹਨਾਂ ਵਿਚਾਰਿਆਂ ਲਈ ਤਾਂ ਕੋਈ ਸਕੂਨ ਨਹੀਂਗਾ। ਪਰ ਕੌਮ ਦੇ ਵਿੱਚ ਅੱਜ ਆਟੋ ਪਾਰਟ ਭਰਾ ਮਾਰੂ ਜੰਗ ਵੱਲ ਨੂੰ ਇਦਾਂ ਤੇਜ਼ੀ ਨਾਲ ਵਧਾਇਆ ਜਾ ਰਿਹਾ ਕਿ ਜਿਹੜੇ ਵਿਚਾਰੇ ਅੰਦਰ ਬੈਠੇ, ਜਿਨ੍ਹਾਂ ਦਾ ਕੋਈ ਜਾਤੀ ਕਾਰਜ ਨਹੀਂ ਸੀ, ਉਹਨਾਂ ਲਈ ਆਪਾਂ ਜਦੋਜਹਿਦ ਕਰਨ ਦੀ ਬਜਾਏ, ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਤੇ ਅਸੀਂ ਸਮੇਂ-ਸਮੇਂ ਸਿਰ ਉਹਨਾਂ ਵੱਲ ਧਿਆਨ ਵੀ ਦਿੰਦੇ ਹਾਂ। ਦੇਸ਼ ਦੇ ਸੰਵਿਧਾਨ ਅਨੁਸਾਰ ਹਰ ਇੱਕ ਦੇ ਅਧਿਕਾਰਾਂ ਦੀ ਸੁਰੱਖਿਆ ਕਰਨਾ ਅਤੇ ਨਿਆਂ ਦੇਣਾ ਸਰਕਾਰ ਦਾ ਕਰਤੱਵ ਹੈ, ਪਰੰਤੂ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਵਿਤਕਰਾ ਕੀਤਾ ਜਾ ਰਿਹਾ ਹੈ। ਸੋ ਇਹ ਮੇਨ ਤੌਰ ਤੇ ਸੀ ਕਿ ਜਿਹੜੇ ਲੰਬੇ ਅਰਸੇ ਦੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਬੈਠੇ ਆ, ਉਹਨਾਂ ਦੇ ਨਾਲ ਇਨਸਾਫ ਕੀਤਾ ਜਾਵੇ। ਕੋਰਟਾਂ ਦੇ ਵਿੱਚੋਂ ਮਤੇ ਹੋਣ ਦੇ ਬਾਵਜੂਦ ਫੇਰ ਵੀ, ਡਾਇਰੈਕਸ਼ਨਾਂ ਦੇਣ ਤੋਂ ਬਾਅਦ ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਦੂਸਰਾ ਆ ਜਿਹੜੀ AI, ਕਿਉਂਕਿ ਇੱਕ ਅੱਜ ਮੌਜੂਦਾ ਤੌਰ ਦੇ ਉੱਤੇ ਬੜਾ ਵੱਡਾ ਇੱਕ ਚੁਣੌਤੀ ਬਣਦੀ ਜਾ ਰਹੀ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸਮੇਂ ਇੱਕ ਕਮੇਟੀ ਵੀ ਬਣਾਈ ਗਈ, ਜਿਸ ਕਮੇਟੀ ਦੀਆਂ ਮੀਟਿੰਗਾਂ ਵੀ ਹੋਈਆਂ। ਉਹਦੇ ਵਿੱਚ ਸਬ ਕਮੇਟੀ ਨੇ ਸਿਫਾਰਸ਼ਾਂ ਵੀ ਕੀਤੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਗੁਰਬਾਣੀ ਸਿੱਖ ਸਰੋਤ ਦੇ ਅਧਿਕਾਰਤ ਡਾਟਾ ਬੈਂਕ ਤਿਆਰ ਕੀਤਾ ਜਾਵੇ, ਤਾਂ ਕਿ ਉਹ AI ਨੂੰ ਜੋ ਫੀਡ ਕੀਤਾ ਜਾਵੇ ਉਹ ਬਿਲਕੁਲ ਦਰੁਸਤ ਹੋਵੇ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਾ ਹੋਵੇ। AI ਕੰਪਨੀਆਂ ਨਾਲ ਰਾਬਤਾ ਕਾਇਮ ਕੀਤਾ ਜਾਵੇ ਤਾਂ ਜੋ ਇਸ ਸਮੱਸਿਆ ਨਾਲ ਸੰਬੰਧਿਤ ਹੱਲ ਕੱਢਿਆ ਜਾ ਸਕੇ। ਮਾਸ ਰਿਪੋਰਟਿੰਗ ਸਾਫਟਵੇਅਰ ਜੋ ਕਿ ਜਲਦੀ ਤਿਆਰ ਕੀਤਾ ਜਾਵੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ, ਕਾਲਜਾਂ ਅੰਦਰ ਵੀ ਇਸ ਸੰਬੰਧੀ ਸੈਮੀਨਾਰ ਕਰਵਾਏ ਜਾਣਗੇ ਤਾਂ ਜੋ ਇਸ ਬਾਰੇ ਜਾਗਰੂਕਤਾ ਫੈਲਾਈ ਜਾ ਸਕੇ। ਦੂਸਰਾ ਜਿਹੜਾ ਅੱਜ ਬਹੁਤ ਧੂੰਆਂਧਾਰ ਮੈਂ ਕਹਿ ਸਕਦਾ, ਹਰ ਇੱਕ ਮੈਂਬਰ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਇੱਕ ਸਾਡਾ ਸੁਭਾਅ ਬਣ ਗਿਆ ਸਾਰਿਆਂ ਦਾ ਵੀ ਜਿਹੜੇ ਧੜੇ ਦੇ ਵਿੱਚ ਹੋਈਏ, ਸ਼ਾਇਦ ਉਹੀ ਗੱਲ ਠੀਕ ਕਰਦੇ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਦੋ ਗੰਭੀਰ ਜਿਹੜੇ ਸੀਗੇ ਉਹ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ। ਇੱਕ ਉਹਨਾਂ ਦੇ ਵਿੱਚੋਂ ਸੀ ਭੱਠਾ ਸਾਹਿਬ ਦੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਫੈਸਲਾ ਕੀਤਾ ਕਿ ਜੋ ਭੱਠਾ ਸਾਹਿਬ ਦੀ ਜਾਇਦਾਦਾਂ ਨਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਖਤਿਆਰ ਆ, ਜੋ ਅਧਿਕਾਰ ਆ ਤੇ ਜੋ ਕਾਨੂੰਨ ਆ ਤੇ ਜੋ ਐਕਟ ਅਨੁਸਾਰ ਆ, ਉਹ ਬਿਲਕੁਲ ਦਰੁਸਤ ਕੀਤਾ ਗਿਆ। ਉਹਦੇ ਵਿੱਚ ਕੋਈ ਟੈਕਨੀਕਲੀ ਜਾਂ ਹੋਰ ਕੋਈ ਫਾਲਟ ਨਹੀਂ। ਪਰ ਇੱਕ ਕਿਸੇ ਚੀਜ਼ ਨੂੰ ਇੱਕ ਪੈਸੇ ਨੂੰ 100 ਪਾਸਾ 100 ਪੈਸਾ ਦੱਸਣਾ, ਉਹ ਵੀ ਉਹਨਾਂ ਵੱਲੋਂ ਜਿਹੜੇ ਪ੍ਰਬੰਧ ਦੇ ਵਿੱਚ ਲੰਬਾ ਅਰਸਾ ਰਹੇ ਆ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਫੈਸਲਾ ਕੀਤਾ ਕਿ ਜਾਂ ਤਾਂ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਹਦੇ ਲਈ ਮਾਫੀ ਮੰਗਣ, ਜਾਂ ਮੈਨੇਜਰ ਜਿਹੜਾ ਭੱਠਾ ਸਾਹਿਬ ਦਾ, ਉਹਨੂੰ ਅਧਿਕਾਰਤ ਕੀਤਾ ਜਾਂਦਾ ਕਿ ਉਹ ਮਾਣਹਾਨੀ ਦਾ ਕੇਸ ਕਰੇ, ਤਾਂ ਕਿ ਜਿਹੜੀ ਇਹ ਸੰਸਥਾ ਆ, ਇਹਦੇ ਅਕਸ ਨੂੰ ਵਿਗਾੜਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਗਲਤ ਬਿਆਨੀਆਂ ਕਰਕੇ, ਉਹਦਾ ਜਾਂ ਤਾਂ ਮਾਫੀ ਮੰਗਣ, ਨਹੀਂ ਤਾਂ ਫਿਰ ਜੋ ਕੁਝ ਕਹਿੰਦੇ ਉਹਦੇ ਕਾਨੂੰਨ ਦੇ ਮੁਤਾਬਕ ਸਾਰੀ ਗੱਲ ਚੱਲਦੀ ਤੇ ਕਾਨੂੰਨ ਮੁਤਾਬਕ ਸਾਰਾ ਕੁਝ ਹੋਇਆ। ਸੋ ਦੂਸਰਾ ਸੀਗਾ ਅੰਬ ਸਾਹਿਬ ਗੁਰਦੁਆਰਾ, ਜਿਹੜੀ ਗਮਾਂਡਾ ਨੇ ਪ੍ਰਾਪਰਟੀ ਆ ਅਕਵਾਇਰ ਕੀਤੀ, ਇਹਦੇ ਬਾਰੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਗਲਤ ਤੱਥ ਪੇਸ਼ ਕੀਤੇ ਗਏ ਪੈਸੇ ਜਾਂ ਹੋਰ ਬਾਰੇ। ਇਹ ਜੋ ਸਾਡਾ ਨਿਯਮ ਆ, ਨਿਯਮ ਅਨੁਸਾਰ ਉਹ ਸਾਰਾ ਕੁਝ ਜਮ੍ਹਾਂ ਆ। ਜਾਂ ਤਾਂ ਉਹ ਇਹਦੇ ਲਈ ਵੀ ਮਾਫੀ ਮੰਗਣ ਜਾਂ ਫਿਰ ਗਲਤ ਬਿਆਨੀ ਕਰਨ ਲਈ ਇਹਦੇ ਲਈ ਵੀ ਤਿਆਰ ਰਹਿਣ। ਉਹ ਵੀ ਅੰਬ ਸਾਹਿਬ ਦੇ ਮੈਨੇਜਰ ਨੂੰ ਅਧਿਕਾਰ ਦਿੱਤੇ ਗਏ ਆ ਕਿ ਇਹ ਵੀ ਕਾਰਵਾਈ ਕੀਤੀ ਜਾਵੇ, ਤਾਂ ਜੋ ਗਲਤ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਤੇ ਸੰਗਤ ਨੂੰ ਇੱਕ ਤਾਂ ਗੁੰਮਰਾਹ ਕੀਤਾ ਜਾ ਰਿਹਾ, ਦੂਜਾ ਸੰਸਥਾ ਦੇ ਅਕਸ ਨੂੰ ਢਾਹ ਲਾਈ ਜਾ ਰਹੀ ਆ। ਇਹ ਦੋਵੇਂ ਮਸਲੇ ਬੜੀ ਗੰਭੀਰਤਾ ਨਾਲ ਭੱਠਾ ਸਾਹਿਬ ਦਾ ਬਿਲਕੁਲ ਜਿਵੇਂ ਨਿਯਮ ਬਣੇ ਆ, ਨਿਯਮਾਂ ਅਨੁਸਾਰ ਉਹ ਸਾਰਾ ਕੁਝ ਹੋਇਆ, ਤੇ ਜੇ ਗਮਾਂਡਾ ਦੀ ਪ੍ਰਾਪਰਟੀ ਸੀ ਤੇ ਉਹ ਵੀ ਨਿਯਮਾਂ ਅਨੁਸਾਰ ਇੰਟੈਕਟ ਆ, ਤੇ ਫਿਰ ਗਲਤ ਬਿਆਨੀ ਕਿਉਂ ਕਰਨੀ ਤੇ ਲੋਕਾਂ ਨੂੰ ਤੇ ਸੰਗਤ ਨੂੰ ਗੁੰਮਰਾਹ ਕਿਉਂ ਕਰਨਾ? ਸੋ ਇਹ ਦੋ ਮਸਲੇ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ, ਸਾਬਕਾ ਸਿੰਘ ਸਾਹਿਬ ਦੇ ਨਾਲ ਸੀ। ਹੁਣ ਕਿਉਂਕਿ ਸਭ ਤੋਂ ਵੱਡਾ ਇੱਕ ਮਸਲਾ ਸੀ ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ, ਬੜੀ ਗੰਭੀਰਤਾ ਦੇ ਨਾਲ 2 ਘੰਟੇ ਲਗਾਤਾਰ ਇਹ ਡਿਸਕਸ ਕੀਤਾ ਗਿਆ ਸਾਰਾ। ਐਗਜ਼ੈਕਟਿਵ ਦੇ ਵਿੱਚ ਬੈਠ ਕੇ ਪਾਣੀ ਰਿੜਕਿਆ, ਸਾਰਾ ਯਤਨ ਕੀਤਾ, ਪਰ ਹਰ ਇੱਕ ਨੇ ਇਹ ਮਹਿਸੂਸ ਕੀਤਾ। ਤੇ ਮਤਾ ਮੈਂ ਤੁਹਾਨੂੰ ਐਜ it is ਪੜ੍ਹ ਦਿੰਨਾ ਕਿ ਐਡੀ ਵੱਡੀ ਪਦਵੀ, ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ।
ਇਹ ਅੱਜ ਹੈ ਵੀ ਅੱਜ ਦੀ ਅੰਤਰ ਕਮੇਟੀ ਵਿੱਚ ਪੇਸ਼ ਹੋਣ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ, ਜੋ ਇਸ ਸਮੇਂ ਛੁੱਟੀ ਪਰ ਚੱਲ ਰਹੇ ਹਨ, ਵੱਲੋਂ ਸਤਿਕਾਰਤ ਅਹੁਦੇ ਪਰ ਹੁੰਦਿਆਂ ਪ੍ਰੈਸ ਕਾਨਫਰੰਸ ਕਰਕੇ ਬਿਨਾਂ ਠੋਸ ਸਬੂਤਾਂ ਦੇ ਸੰਸਥਾ ਪਰ ਇਲਜ਼ਾਮ ਲਗਾ ਕੇ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ ਗਿਆ ਹੈ। ਇਸ ਲਈ ਆਪਣੀ ਇਸ ਬਿਆਨਬਾਜ਼ੀ ਨਾਲ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਕਰਕੇ ਇਹਨਾਂ ਨੂੰ 72 ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਜੇਕਰ ਇਹਨਾਂ ਵੱਲੋਂ ਨਿਯਤ ਸਮੇਂ ਦੇ ਅੰਦਰ ਅੰਦਰ ਲਿਖਤੀ ਤੌਰ ਤੇ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤੇ ਇਹਨਾਂ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਸੋ ਕਿਉਂਕਿ ਜਿਹੜੇ ਅੱਜ ਮਤੇ ਦੋ ਤਿੰਨ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਕਈ ਵਾਰੀ ਬੰਦਾ ਸਮੇਂ ਦੇ ਅਨੁਸਾਰ ਸਿੱਖਦਾ ਵੀ ਆ। ਜਿਹੜੀ ਅੰਬ ਸਾਹਿਬ ਦੀ ਵੱਡੇ ਘਪਲੇ ਦੀ ਚੱਲਦੀ ਜਾਂਚ, ਉਹਦੀ ਇੱਕ ਜਾਂਚ ਸਾਡੀ ਕਮੇਟੀ ਕਰ ਰਹੀ ਆ, ਇੱਕ ਜਾਂਚ ਉਹਦੀ ਸਰਕਾਰ ਕਰ ਰਹੀ ਆ, ਜਿਹੜਾ ਪਰਚਾ ਦਰਜ ਹੋਇਆ। ਪਹਿਲਾਂ ਲੋਅਰ ਕੋਰਟ ਦੇ ਵਿੱਚ ਕੇਸ ਦੀ ਉਹ ਐਂਟੀਸਪੇਟਰੀ ਬੇਲ ਪਈ ਸੀ, ਤਦ ਵੀ ਸਾਡੇ ਵਕੀਲ ਪੇਸ਼ ਹੋਏ ਜਾ ਕੇ, ਭਾਵੇਂ ਸਰਕਾਰ ਨੇ ਪੱਖ ਪੇਸ਼ ਕਰਨਾ ਹੁੰਦਾ, ਪਰ ਅਸੀਂ ਆਪਣੇ ਵਕੀਲ ਭੇਜੇ। ਅੱਜ ਹਾਈ ਕੋਰਟ ਦੇ ਵਿੱਚ ਉਹ ਲੱਗੀ ਸੀ, ਉੱਥੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਣੇ ਅੱਜ ਵਕੀਲ ਅਨਗੇਜ ਕੀਤੇ ਸੀ, ਉਹ ਪੇਸ਼ ਹੋਏ ਆ। ਉਹ ਜਿਹੜਾ ਆ, ਉਹਦੇ ਲਈ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਗੁਰੂ ਦਰ ਤੇ ਬੈਠਾ, ਗੁਰੂ ਰਾਮਦਾਸ ਦੇ ਦਰ ਤੇ ਬੈਠਾ, ਤੁਹਾਡਾ ਬਹਾਲਿਆ ਆ ਬੈਠਾ, ਮੈਂਬਰ ਸਾਹਿਬਾਨਾਂ ਨੇ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਵੀ ਕਰਦਾ। ਕੋਈ ਵੀ ਅਧਿਕਾਰੀ ਜਾਂ ਕੋਈ ਬਾਹਰਲਾ ਕੋਈ ਵੀ ਮਨੁੱਖ ਜਿਹੜਾ ਇਹਦੇ ਵਿੱਚ ਇਨਵੋਲਵ ਹੋਇਆ, ਗੁਰੂ ਸਾਹਿਬ ਕਿਰਪਾ ਕਰਨ, ਕੋਈ ਬਖਸ਼ਿਆ ਨਹੀਂ ਜਾਊਗਾ। ਵਾਰ-ਵਾਰ ਇਹਦੇ ਉੱਤੇ ਫਿਰ ਇਹ ਗੱਲ ਕਹਿਣੀ, ਹਾਂ, ਮੈਂ ਅੱਜ ਆਪਣੇ ਭਰੇ ਮਨ ਨਾਲ ਤੁਹਾਡੇ ਕੋਲ ਇਹ ਵੀ ਸਵੀਕਾਰ ਕਰਦਾ ਕਿ ਮੈਂ ਕੌਮ ਕੋਲੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਮੈਂ ਅੱਜ ਪ੍ਰਧਾਨ ਸੀ ਤੇ ਮੇਰੇ ਹੁੰਦੇ ਇਹ ਘਪਲਾ ਹੋਇਆ, ਪਰ ਪ੍ਰਧਾਨ ਹੁਣ 22,000 ਮੁਲਾਜ਼ਮ ਆ, ਕਿੱਥੇ ਕਿੱਥੇ ਕੀ ਕਰਦਾ। ਇੱਕ ਬਹੁਤ ਵੱਡੀ ਗੱਲ ਚਲਾਈ ਰਹੀ ਹੈ, 5, 10, 15 ਘਪਲੇ ਰੋਜ਼ ਹੁੰਦੇ। ਹੁਣ ਘਪਲੇ ਕੀ ਆ? ਕੋਈ ਬੰਦੇ ਨੇ ਕਿਸੇ ਕੜਾਹ ਪ੍ਰਸ਼ਾਦ ਦੀ ਪਰਚੀ ਕੱਟ ਦਿੱਤੀ ਗਲਤ, ਕਿਸੇ ਨੇ ਸਰਾਂ ਦੀ ਪਰਚੀ ਕੱਟ ਦਿੱਤੀ, ਕਿਸੇ ਨੇ ਕੋਈ ਸਬਜ਼ੀ ਦੇ ਵਿੱਚ ਕਰਤਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਕਮਜ਼ੋਰ ਆ, ਅਸੀਂ ਹੁਣ CIA staff ਖੋਲ੍ਹੀਏ ਇੱਥੇ? ਇਹ ਮੈਂ ਤਾਂ ਥੋੜ੍ਹੀ ਜਿਹੀ ਕਹਿ ਰਿਹਾ ਗੱਲ ਕਿ ਮੈਂ ਕਿਸੇ ਨਾਲ ਤੇ ਸਾਰੀ ਐਗਜ਼ੈਕਟਿਵ ਨੇ, ਇਹ ਵੀ ਅੱਜ ਬੈਠ ਕੇ ਸਾਰੀ ਗੱਲ ਹੋਈ ਆ ਕਿ ਇਹਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ। ਜਿਹੜਾ ਵੀ ਕੋਈ ਅਧਿਕਾਰੀ ਕਿਸੇ ਵੀ ਪੱਖ ਤੇ ਬੈਠਾ ਕਿਤੇ ਵੀ ਆ, ਚਾਹੇ ਛੋਟਾ ਤੇ ਚਾਹੇ ਵੱਡਾ, ਤੇ ਜਾਂ ਕੋਈ ਬਾਹਰੋਂ, ਇਹ ਮੈਨੂੰ ਮਹਿਸੂਸ ਹੁੰਦਾ ਇੱਕ ਬੜੀ ਵੱਡੀ ਢਾਹ ਲਾਉਣ ਦਾ ਯਤਨ ਕੀਤਾ ਗਿਆ, ਇੱਕ ਕਨਸਪੀਰੇਸੀ ਕੀਤੀ ਗਈ ਜਿਹੜੀ ਅਸੀਂ ਕੱਢਾਂਗੇ ਵੀ, ਪੁਲਿਸ ਨੂੰ ਵੀ ਬੇਨਤੀ ਕਰਦੇ ਉਹ ਵੀ ਕੱਢਣ। ਤੇ ਇਸ ਕਰਕੇ ਇਹਦੇ ਲਈ ਕੋਈ ਕਿਸੇ ਪਾਸੇ ਰਿਆਇਤ ਨਹੀਂ ਕੀਤੀ ਜਾਊਗੀ। ਪਰ ਬੇਨਤੀ ਕਰਦਾ ਭਈ ਇਹ ਹੁਣ ਟਰਾਇਲ ਆਪਾਂ ਸੋਸ਼ਲ ਮੀਡੀਆ ਤੇ ਕਰਨੇ ਆ, ਆਪਾਂ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਨੀਆਂ ਆ। 328 ਸਰੂਪਾਂ ਦਾ ਮਸਲਾ ਤਾਂ ਉਹ ਕਿਸੇ ਦੇ ਪਾਸੇ ਨੂੰ ਟੇਲ ਦਿੱਤਾ, ਉਹਦੇ ਵਿੱਚ ਵੀ ਅਸੀਂ ਸਹਿਯੋਗ ਕੀਤਾ, ਅੱਗੇ ਵੀ ਕੀਤਾ। ਕੱਲ੍ਹ ਹੁਣ ਉਹਨਾਂ ਦੀ ਰਾਤ ਚਿੱਠੀ ਆਈ ਆ, ਉਹ ਅਸੀਂ ਉਹਨਾਂ ਨੂੰ ਕਿਹਾ ਵੀ ਦੱਸੋ ਜਿਹੜਾ ਤੁਹਾਨੂੰ ਚਾਹੀਦਾ ਰਿਕਾਰਡ ਅਸੀਂ ਮੁਹੱਈਆ ਕਰਾ ਦਿੰਦੇ, ਕੋਈ ਮੁਨਕਰ ਨਹੀਂ ਗੇ ਅਸੀਂ। ਪਰ ਉਹ 'ਚ ਸਿੰਘ ਸਾਹਿਬ ਨੇ ਕਿਹਾ ਸੀ ਕਿ ਬਿਹਤਰ ਹੋਵੇ ਕਿ ਅੰਮ੍ਰਿਤਧਾਰੀ ਸਿੰਘ ਹੋਣ, ਔਰ IAS IPS ਬਹੁਤ ਸਾਰੇ ਵਿੱਚ ਕਈ ਹੈਗੇ ਆ ਜਿਹੜੇ ਅੰਮ੍ਰਿਤਧਾਰੀ ਆ। ਸੋ ਇਸ ਕਰਕੇ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਦੂਸ਼ਣਬਾਜ਼ੀ ਕਰਨੀ ਬੜੀ ਸੁਖਾਲੀ ਆ, ਪਰ ਝੱਲਣੀ ਫਿਰ ਔਖੀ ਹੁੰਦੀ ਜਿਹੜੇ ਦੋਹਰੇ ਪਾਸੇ ਲਾਉਂਦੇ ਆ। ਇੱਕ ਅੱਜ ਐਗਜ਼ੈਕਟਿਵ ਨੇ ਅਸੀਂ ਇਹ ਵੀ ਮਤਾ ਪਾਸ ਕੀਤਾ ਕਿ ਆਮ ਕਰਕੇ ਇਹ ਮੈਂ ਤਾਂ ਅੱਜ ਕਰ ਰਿਹਾ ਤਾਂ ਕਿ ਸਾਰੇ ਸਮੁੱਚੇ ਤੌਰ ਤੇ ਸਾਰਿਆਂ ਦੀ ਇਹ ਜ਼ਿਹਨ ਦੇ ਵਿੱਚ ਗੱਲ ਆ ਜਾਏ ਕਿ ਹੁਣ ਜਿਹੜੇ ਕਿਸੇ ਅਧਿਕਾਰੀ ਨੂੰ ਜੁਰਮਾਨਾ ਹੋ ਗਿਆ ਉਹ ਮਾਫ ਨਹੀਂ ਹੋਣਾ, ਚਾਹੇ ਛੋਟਾ ਅਧਿਕਾਰੀ ਆ ਚਾਹੇ ਵੱਡਾ। ਅੱਗੇ ਕੀ ਕਰਦੇ ਸੀ, ਚੱਲ ਆ ਮਾਰਿਓ ਜੀ ਘੁੱਗੀ ਜੇ ਧਾਮੀ ਜੀ ਘੁੱਗੀ ਮਾਰਿਓ ਇੱਥੇ। ਹੁਣ ਇਹ ਤਾਂ ਕਰਕੇ ਫੈਸਲਾ ਕੀਤਾ ਕਿ ਇਹ ਕਈ ਵਾਰੀ ਇਹਨਾਂ ਗੱਲਾਂ ਦਾ ਨਜਾਇਜ਼ ਫਾਇਦਾ ਵੀ ਲੈ ਜਾਂਦੇ ਆ। ਹੋਰ ਵੀ ਅਸੀਂ ਇੱਕ ਦੋ ਮਤੇ ਪਾਸ ਕੀਤੇ, ਉਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਅੰਦਰਲੇ ਪ੍ਰਬੰਧ ਨਾਲ ਸੰਬੰਧਿਤ ਆ। ਸੋ ਮੈਂ ਆਪਣੇ ਮੈਂਬਰ ਸਾਹਿਬਾਨ ਸਮੁੱਚਿਆਂ ਨੇ ਜਿਨ੍ਹਾਂ ਨੇ 2-2.5 ਘੰਟੇ ਇਹਨਾਂ ਮਸਲਿਆਂ ਤੇ ਅੱਜ ਸਾਰਾ ਡਿਸਕਸ ਕੀਤਾ, ਹਰ ਇੱਕ ਪੱਖ ਡਿਸਕਸ ਕਰਕੇ ਤੁਹਾਡੇ ਰੂਬਰੂ ਹੋਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੰਸਥਾ ਸਿੱਖ ਕੌਮ ਦੀ ਆ, ਧਾਮੀ ਅੱਜ ਹੈਗਾ ਨਹੀਂ ਹੋਣਾ, ਬਿਰਕ ਅੱਜ ਹੈਗਾ ਕੱਲ੍ਹ ਨੂੰ ਨਹੀਂ ਹੋਣਾ, ਆ ਨਾਲ ਦੇ ਮੇਰੇ ਸਾਥੀ ਕੱਲ੍ਹ ਨੂੰ ਹੋਣੇ ਕਿ ਨਹੀਂ, ਇਹ ਕਿਉਂਕਿ ਸੰਸਥਾ ਕੌਮ ਦੀ ਆ, ਸੰਸਥਾ ਦਾ ਨਾਸ ਨਾ ਕਰੀਏ। ਅੱਜ ਸਾਰੇ ਦਾ ਸਾਰਾ ਜ਼ੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਨੂੰ ਬਦਨਾਮ ਕੀਤਾ ਜਾ ਰਿਹਾ। ਮੈਂ ਤਾਂ ਕਿਹਾ ਮੈਂ ਭਰੇ ਮਨ ਨਾਲ ਮਾਫੀ ਮੰਗਦਾ ਕਿ ਮੇਰੇ ਵੇਲੇ ਹੋਇਆ, ਪਰ ਹੁਣ ਜੇ ਮੇਰੇ ਵੇਲੇ ਹੋਇਆ ਮੋਰਲੀ ਤੌਰ ਦੇ ਉੱਤੇ ਤਾਂ ਮੇਰਾ ਫਰਜ਼ ਵੀ ਬਣਦਾ ਵੀ ਸੱਚ ਪ੍ਰਗਟ ਕਰਾਂ, ਤੇ ਉਹਦੇ ਉੱਤੇ ਮੈਂ ਪਹਿਰਾ ਦਊਂਗਾ, ਸਾਰੀ ਐਗਜ਼ੈਕਟਿਵ ਪਹਿਰਾ ਦਊਗੀ। ਸੋ ਤੁਹਾਡਾ ਵੀ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਅਗਰ 72 ਘੰਟੇ ਵਿੱਚ ਨੋਟਿਸ ਦਾ ਜਵਾਬ, ਅਗਰ 72 ਘੰਟੇ 'ਚ ਨੋਟਿਸ ਦਾ ਜਵਾਬ ਨਹੀਂ ਦਿੰਦੇ ਗਿਆਨੀ ਰਘਬੀਰ ਸਿੰਘ ਜੀ, ਟਰਮੀਨੇਟ ਕੀਤਾ ਜਾਏਗਾ?
ਇੱਕ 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 ਫੇਰ ਅਗਲੀ ਕਾਰਵਾਈ ਫੇਰ ਕਰਾਂਗੇ। ਹੁਣ ਤਾਂ ਆਪਾਂ ਹਾਲੇ let's hope for better ਕਿ 72 ਘੰਟੇ ਚ ਕੀ ਕਰਦੇ ਆ ਉਹ, ਉਹ ਤੋਂ ਬਾਅਦ ਫੇਰ ਮੀਟਿੰਗ,
ਕੋਈ ਅਧਿਕਾਰ ਮਿਲੇ ਨੇ ਤੁਹਾਨੂੰ ਕਿ ਤੁਸੀਂ ਉਹਦੇ ਉੱਤੇ ਫੈਸਲਾ ਲੈ ਸਕੋਗੇ ਕਿ ਦੁਬਾਰਾ ਅੰਤਰਿਮ ਕਮੇਟੀ ਦੀ ਮੀਟਿੰਗ ਹੀ ਸੱਦੀ ਜਾਏਗੀ?
ਇਹ ਫੇਰ ਸੋਚਾਂਗੇ। ਅੱਜ ਦਾ ਮਤਾ ਆ ਜਿਹੜਾ ਮਤਾ ਆ ਨਾ, ਇਹਦੇ ਵਿੱਚ ਲਿਖਿਆ ਆ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤਾਂ ਇਹਨਾਂ ਦੇ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਫਿਰ ਦੇਖਾਂਗੇ ਉਹਦੇ 'ਚ ਕੀ ਕਰਨਾ।
ਪ੍ਰਧਾਨ ਜੀ, ਨਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਰਹਿਰਾਸ ਦੀ ਡਿਊਟੀ ਕੀਤੀ, ਨਾ ਹੁਕਮਨਾਮੇ ਦੇ ਟਾਈਮ ਤੇ ਡਿਊਟੀ ਕੀਤੀ, ਨਾ ਪਾਲਕੀ ਸਾਹਿਬ ਦੇ ਟਾਈਮ ਤੇ ਡਿਊਟੀ ਕੀਤੀ। ਇੱਥੋਂ ਤੱਕ ਕਿ 2 ਦਸੰਬਰ 2024 ਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਸੀ, ਉਹ ਉਹਨਾਂ ਦਾ ਫਰਜ਼ ਬਣਦਾ ਸੀ ਕਿ ਆਪ ਉਸ ਕਾਰਵਾਈ ਨੂੰ ਨਿਭਾਉਂਦੇ। ਉਹ ਕਾਰਵਾਈ ਵੀ ਦੂਸਰੇ ਸਿੰਘ ਸਾਹਿਬ ਕੋਲੋਂ ਕਰਵਾਈ ਕਿ ਇਹਨੇ ਉਹ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਰਹੇ ਨੇ, ਪਰ ਅੱਜ ਜਿਹੜਾ ਬੋਲ ਰਹੇ ਸੀ ਉਹ ਕਿਤੋਂ ਪੜ੍ਹਿਆ ਹੋਇਆ ਲਿਖਿਆ ਹੋਇਆ ਆਇਆ, ਉਹ ਪੜ੍ਹ ਰਹੇ ਸੀ। ਕੀ ਸੀ ਇਹ ਸਾਰਾ ਕੁਝ ਤੁਹਾਨੂੰ?
ਦੇਖੋ, ਉਹ ਕਿਉਂਕਿ ਚੱਲ ਰਿਹਾ ਛੁੱਟੀ ਤੇ, 2 ਅਪ੍ਰੈਲ ਤੱਕ ਉਹਨਾਂ ਦੀ ਛੁੱਟੀ ਆ, ਛੁੱਟੀ ਦੇ ਦੌਰਾਨ ਉਹਨੇ ਪ੍ਰੈਸ ਕਾਨਫਰੰਸ ਕੀਤੀ ਆ। ਦੂਜੀ ਗੱਲ ਆ, ਮੈਂ ਵੀ ਹੁਣ ਪੜ੍ਹਦਾ ਆ, ਕਈ ਮੈਂ ਗੱਲਾਂ ਉਹ ਕਰ ਲੈਂਦਾ, ਤੇ ਜਿਹੜੇ ਸਕ੍ਰਿਪਟ ਲਿਖਿਆ ਜਾਂਦਾ ਉਹ ਸਕ੍ਰਿਪਟ ਕਈ ਵਾਰੀ ਹੁਣ ਮੇਰੇ ਕੋਲ ਆ ਭਜਨ ਆ, ਇਹ ਵੀ ਲੈ ਲਿਖਦਾ ਹੋਵੇ ਜਾਂ ਕੋਈ ਹੋਰ ਆਪਣਾ ਸਤਵੀਰ ਸਿੰਘ ਲਿਖਦਾ ਹੋਵੇ ਜਾਂ ਮੰਨਣ ਸਾਹਿਬ ਲਿਖਦੇ ਹੋਣ, ਤੇ ਆਟੋਮੈਟਿਕਲੀ ਬੰਦੇ ਦਾ ਹਰ ਇੱਕ ਦਾ ਧਿਆਨ ਉਧਰ ਨੂੰ ਜਾਂਦਾ ਕਿ ਜਿਹੜੀ ਗੱਲ ਬੋਲੀ ਜਾ ਰਹੀ ਆ ਕਿਤੇ ਪੜ੍ਹੀ ਜਾ ਰਹੀ ਆ ਜਾਂ ਅਸਲੀਅਤ ਪੇਸ਼ ਕੀਤੀ ਜਾ ਰਹੀ ਆ।
ਉਹਨਾਂ ਦੀ ਸਕ੍ਰਿਪਟ ਲਿਖੀ
ਇਹਦਾ
ਪ੍ਰਧਾਨ ਜੀ,
ਕਿੰਨੇ ਉਹਨਾਂ ਦੀ ਸਕ੍ਰਿਪਟ
ਤੁਸੀਂ ਮੇਰੇ ਤੋਂ, ਕਿਉਂਕਿ ਮੈਂ ਇੱਕ ਪੱਖ ਪੇਸ਼ ਕਰਦਾ, ਤੁਹਾਡਾ ਰੋਜ਼ ਦਾ ਕੰਮ ਆ, ਤੇ ਤੁਸੀਂ you are the best ਜੱਜ, ਤੁਸੀਂ ਮੇਰੇ ਤੋਂ ਵੱਧ ਪੜ੍ਹ ਸਕਦੇ ਹੋ।
ਪ੍ਰਧਾਨ ਜੀ,
ਅੰਮ੍ਰਿਤਸਰ ਦਾ
ਨਹੀਂ, ਮੀਟਿੰਗ ਕਿੰਨੇ ਹੈ ਜੀ?
ਮੀਟਿੰਗ ਤੋਂ ਪ੍ਰਧਾਨ ਜੀ
ਮੀਡੀਆ
ਇੱਕ
ਪ੍ਰਧਾਨ ਜੀ, ਸਕ੍ਰਿਪਟ ਲਿਖੀ ਕਿੰਨੇ ਹੈ
ਤਤਪਰ
ਮੀਟਿੰਗ ਤੋਂ
ਜੀ?
ਰਹਿੰਦਾ ਸੀ ਕਿ ਉਹ ਗੱਲ ਕਰ ਲੈਣ।
ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਲੱਗਦਾ ਹੈ ਕਿ ਸਾਜ਼ਿਸ਼ ਸੀ, ਕੀ ਮੰਤਵ ਸੀ?
ਇਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ਾਇਦ ਕੋਈ ਕਿਵੇਂ ਦੀ ਇਹ ਪਲੈਨਿੰਗ ਕੀਤੀ ਗਈ ਹੈ, ਸਮਾਂ ਹੁਣ ਦੱਸੂਗਾ ਇਸ ਗੱਲ ਨੂੰ।
ਲੱਗਦਾ ਕਿ ਉਹਨਾਂ ਨੂੰ ਖਦਸ਼ਾ ਸੀ ਮੈਨੂੰ ਸੇਵਾ ਮੁਕਤ ਕੀਤਾ ਜਾ ਸਕਦਾ?
ਕਿਉਂਕਿ ਨਹੀਂ ਸਾਡਾ, ਮੈਂ ਦੇਖੋ ਐਵੇਂ ਕਹੀ ਜਾਵਾਂ, ਸਾਡਾ ਕੋਈ ਏਜੰਡਾ ਨਹੀਂ ਸੀ ਅੱਜ ਦਾ। ਇਹ ਸਾਡਾ ਅੱਜ ਦੀ 19 ਤਰੀਕ ਦੀ ਮੀਟਿੰਗ ਦਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਕੋਈ ਏਜੰਡਾ ਨਹੀਂ ਸੀ।
ਇਹ ਸਕ੍ਰਿਪਟ ਲਿਖੀ ਕਿਹਦੇ ਵੱਲੋਂ ਗਈ ਹੈ ਜੀ? ਕੋਈ
ਪਤਾ ਨਹੀਂ ਜੀ, ਹੁਣ ਤਾਂ ਇਹ ਸਮਾਂ ਤੁਸੀਂ ਲੱਭ ਲੈਣੀ ਆ, ਫਿਰ ਤੁਸੀਂ ਮੈਨੂੰ ਸਵਾਲ ਪੁੱਛ ਲੈਣਾ।
ਨਹੀਂ, ਉਹ ਮੰਨਣ ਸਾਹਿਬ ਕਹਿੰਦੇ ਜੀ ਏਜੰਸੀਆਂ ਦਾ ਸਰਕਾਰਾਂ ਦਾ ਕੰਮ ਹੈ, ਤੁਸੀਂ ਥੋੜਾ ਜਿਹਾ ਦੱਸ ਦਿਓ, ਤੁਹਾਡਾ ਵੀ ਤਜਰਬਾ ਐਡਵੋਕੇਟ ਹੋ
ਮੇਰੀ ਬੇਨਤੀ ਸੁਣ ਲਓ, ਮੈਂ ਤਾਂ ਦੇਖੋ ਜਿੰਨਾ ਕੁ ਤੁਸੀਂ ਦੇਖਿਆ ਓਨਾ ਕੁ ਮੈਂ ਦੇਖਿਆ, ਤੇ ਪਤਾ ਲੱਗ ਜਾਂਦਾ ਹੁੰਦਾ।
ਜੀ।
ਤੁਸੀਂ ਤੁਹਾਡੀ ਚਰਚਾ ਵੀ ਚੱਲ ਰਹੀ ਆ, ਮੈਂ
ਲੱਗਦਾ ਜੀ ਸਰਕਾਰ ਕਰਾ ਰਹੀ ਹੈ ਜੀ ਕੰਮ?
ਪਰ ਪ੍ਰਧਾਨ ਜੀ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਵਿਧਾਇਕ ਪੋਸਟਰ ਸ਼ੇਅਰ ਕਰ ਰਹੇ ਗਿਆਨੀ ਰਘਬੀਰ ਸਿੰਘ ਦੇ ਨਾਮ
ਕਿਸੇ ਨੂੰ ਬਲੇਮ ਨਹੀਂ ਕਰਦਾ।
ਬਿਆਨ ਦੇ ਰਹੇ ਜੀ ਇਸ ਮੁੱਦੇ ਦੇ ਉੱਤੇ।
ਤੇ, ਲੱਗਦਾ ਕਿ ਇਸ ਪਿੱਛੇ ਸੂਬਾ ਸਰਕਾਰ ਹੋ ਸਕਦੀ ਹੈ?
ਇਹ ਦੇਖੋ ਜਿਹੜੇ ਹਾਲਾਤ ਆ ਉਹ ਕਈ ਵਾਰੀ ਇਟਸੈਲਫ ਹੀ ਬੋਲਦੇ ਆ, ਤੇ ਹਾਲਾਤ ਹੀ ਬੋਲਦੇ ਆ ਨਾ। ਤੇ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਕੋਈ ਇਹਨਾਂ ਦੇ ਮੰਤਰੀ ਸਾਹਿਬ ਵੀ ਬੋਲੇ ਇਸੇ ਤਰਜ਼ ਦੇ ਉੱਤੇ, ਤੇ ਜਾਂ ਤਾਂ ਫਿਰ ਖੁੱਲ੍ਹ ਕੇ ਆ ਜਾਣ ਵੀ ਸਾਡਾ ਧਰਮ ਤੇ ਰਾਜਨੀਤੀ ਇਕੱਠੀ ਆ। ਫਿਰ ਧਰਮ ਨੂੰ ਦੇਖੋ ਉਲਝਾਉਣ ਦਾ ਅੱਜ ਬੜਾ ਵੱਡਾ ਯਤਨ ਕੀਤਾ ਜਾ ਰਿਹਾ ਇਹ, ਕਿਉਂਕਿ ਧਰਮ ਜਿਹੜਾ ਆ ਇਹ ਸੱਚ ਆ, ਤੇ ਅਸੀਂ ਜਿਹੜੇ ਪੋਲੀਟੀਸ਼ਨ ਆ, ਮੈਂ ਵੀ ਵਿੱਚੇ ਆਉਣਾ, ਅਸੀਂ ਕਈ ਵਾਰੀ ਝੂਠ ਸੱਚ ਜ਼ਿਆਦਾ ਬੋਲ ਜਾਂਦੇ ਆ, ਤੇ ਇਹਦੇ ਤੇ ਤਾਂ ਇਹ ਖੰਡੇ ਧਾਰ ਆ ਮਾਰਗ ਜਿਹੜਾ ਆ। ਤੇ ਆਪਾਂ ਫਿਰ ਜਿੱਦਾਂ ਮੈਂ ਪਹਿਲਾਂ ਕਿਹਾ, ਤੁਸੀਂ ਮੇਰੇ ਤੋਂ ਜ਼ਿਆਦਾ ਬੈਸਟ ਜੱਜ ਆ, ਲੋਕ ਉੱਥੇ ਚੈਨਲਾਂ 'ਚ ਵੀ ਜਾਂ ਉਧਰ ਵੀ ਬੋਲਦੇ ਸੀ ਵੀ ਜੀ ਕੀ ਸੱਚ ਆ ਤੇ ਕਿੱਥੋਂ ਇਹ ਲਿਖਤ ਆ ਕੇ ਆ ਸਕਦੀ, ਤੁਸੀਂ ਸਾਰਿਆਂ ਨੂੰ ਪਤਾ ਹੀ ਆ।
ਪਰ ਇੱਕ ਸਵਾਲ ਸਹਿਜੇ ਉੱਠਦੇ ਆ ਕਿ
ਪ੍ਰਧਾਨ ਜੀ, ਗਿਆਨੀ ਰਘਬੀਰ ਸਿੰਘ ਵਿਦੇਸ਼ੀ ਦੌਰਿਆਂ ਦੇ।
ਸਿੰਘ ਹੋਰਾਂ ਵੱਲੋਂ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਆਪ ਜੀ ਨਾਲ ਕੋਈ ਆਪਣੀ ਸਮੱਸਿਆ ਸਾਂਝੀ ਕੀਤੀ ਗਈ ਸੀ?
ਮੇਰੇ ਨਾਲ ਕੋਈ, ਮੈਂ ਤਾਂ ਮੇਰੇ ਖਿਆਲ 4, 6, 4, 5 ਮਹੀਨੇ ਹੋ ਗਏ, ਮੈਂ ਕਦੇ ਨਾ ਮਿਲਿਆ ਹੀ ਆ, ਨਾ ਕੋਈ ਟੈਲੀਫੋਨ ਤੇ ਸਾਡੀ ਕੋਈ ਗੱਲ ਹੀ ਨਹੀਂ ਕਦੇ ਹੋਈ ਮੇਰੇ ਕੋਲ।
ਗਿਆਨੀ ਸੁਲਤਾਨ ਸਿੰਘ ਕੋ 5 ਲੱਖ ਰੁਪਏ ਕਹਿੰਦੇ ਮੰਗਿਆ ਗਿਆ।
ਹਾਂ, ਇਹ ਜਿਹੜੀ ਗੱਲ ਆ, ਇਹ ਸਾਰੀਆਂ ਗੱਲਾਂ ਦੇ ਆਹ ਮੰਗੇ ਆ।
ਉਹ ਡਿਊਟੀ ਤੇ ਨੇ ਸੁਲਤਾਨ ਸਿੰਘ ਹੋਣੀ ਹੁਣ ਡਿਊਟੀ ਤੇ ਨੇ?
ਜੇ ਮੈਂ ਕਹਿੰਦਾ ਜੀ ਦੇਣ ਇਹ, ਜੇ ਦੱਸਣਗੇ ਕੋਈ ਅਧਿਕਾਰੀ ਆ ਤੇ ਫਿਰ ਤੁਹਾਡੇ ਸਾਹਮਣੇ ਆ ਜਾਊਗੀ ਸਾਰੀ ਗੱਲ।
ਹੂੰ ਹੂੰ
ਕੋਈ ਦੱਸਣ ਤਾਂ ਸਹੀ ਨਾ। ਆਹ ਸਾਰਾ ਕੁਝ ਇਸੇ ਕਰਕੇ 72 ਘੰਟੇ ਦਾ ਦਿੱਤਾ ਕਿ ਤਾਂ ਕਿ ਸਾਨੂੰ ਸਪਸ਼ਟ ਹੋ ਚੁੱਕੇ ਵੀ ਕਿਹੜੇ ਇਹ ਬੰਦੇ ਆ, ਕਿਹੜੇ ਅਧਿਕਾਰੀ ਆ ਜਿਹੜੇ ਪੈਸੇ ਮੰਗਦੇ ਆ।
ਜਿਹੜੇ ਪੈਸੇ ਮੰਗ ਰਹੇ।
ਪਰ ਆਪਣੀ ਸੇਵਾ ਦੌਰਾਨ ਇਹ ਮੁੱਦੇ ਕਿਉਂ ਨਹੀਂ ਚੱਕੇ ਗਏ?
ਸੁਲਤਾਨ ਜੀ ਹੁਣ ਡਿਊਟੀ ਤੇ ਨੇ, ਔਨ ਡਿਊਟੀ ਨੇ?
ਸਵਾਲ ਇਹ ਉੱਠਦਾ ਪਿਆ ਜੀ ਸਾਰੇ ਪਾਸੇ।
ਹਾਂਜੀ,
ਆਪਣੀ ਸੇਵਾ ਦੌਰਾਨ, ਆਪਣੇ ਕਾਰਜਕਾਲ ਦੌਰਾਨ ਗਿਆਨੀ ਰਘਬੀਰ ਸਿੰਘ ਨੇ ਮੁੱਦਾ ਕਿਉਂ ਨਹੀਂ ਚੱਕਿਆ?
ਦੇਖੋ, ਮੈਂ ਹੁਣ ਫਿਰ ਕਮੈਂਟ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਉਹਨਾਂ ਨੂੰ ਨੋਟਿਸ ਦਿੱਤਾ 72 ਘੰਟੇ 'ਚੋਂ ਜਵਾਬ ਦੇਣ, ਕਿਉਂਕਿ ਸੱਚਖੰਡ ਦੇ ਤੁਸੀਂ ਬਿਹਤਰ ਜਾਣਦੇ, ਅੰਮ੍ਰਿਤਪਾਲ ਹੋਣੀ ਸਾਰੇ ਬਿਹਤਰ ਮੇਰੇ ਤੋਂ ਵੀ ਜਾਣਦੇ ਆ ਕਿ ਸੱਚਖੰਡ ਦਾ ਅੰਦਰਲਾ ਪ੍ਰਬੰਧ ਸਿੰਘ ਸਾਹਿਬਾਂ ਦੇ ਪ੍ਰਬੰਧ ਥੱਲੇ ਹੁੰਦਾ। ਉੱਥੇ ਜਥੇ ਕਿਹੜੇ ਲਾਉਣੇ ਸਿੰਘ ਸਾਹਿਬਾਂ ਨੇ ਲਾਉਣੇ ਹੁੰਦੇ, ਖਾਸ ਕਰਕੇ ਮੁੱਖ ਗ੍ਰੰਥੀ ਸਾਹਿਬ ਨੇ। ਕੋਈ ਕਥਾ ਲਾਉਣੀ ਮੰਜੀ ਸਾਹਿਬ ਡਿਊਟੀ ਹਾਲ, ਉਹਨਾਂ ਨੇ ਇੱਕ ਸਬ ਕਮੇਟੀ ਬਣਾਈ ਆ, ਪਰ ਓਵਰਆਲ ਉਹੀ ਕੰਮ ਕਰਦੇ। ਅਖੰਡ ਪਾਠਾਂ ਦੀਆਂ ਬੁਕਿੰਗ ਹੋਰ ਦੂਜੀਆਂ ਤੀਜੀਆਂ, ਇਹ ਸਾਰਾ ਅੰਦਰਲੇ ਪ੍ਰਬੰਧ ਦਾ ਕੰਮ ਆ। ਤੇ ਜੇ ਸੰਸਥਾ ਦੇ ਵਿੱਚ ਅੰਦਰ ਪ੍ਰਬੰਧ ਆ ਤੇ ਉਹ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰੀ ਤੋਂ ਭੱਜਦੀ ਨਹੀਂ, ਪਰ ਸਿੰਘ ਸਾਹਿਬ ਦੀ ਵੀ ਆਪਣੀ ਤਾਂ ਜ਼ਿੰਮੇਵਾਰੀ ਆ ਨਾ ਵੀ ਜਿਹੜੇ ਦਾ ਪ੍ਰਬੰਧ ਸਾਰਾ ਉੱਥੇ ਅੰਦਰ ਚੱਲਦਾ।
ਉਹ ਜਿਹੜਾ ਕੋਈ ਮੁੱਠਾ ਗਾਇਬ ਹੋਇਆ, ਜਿਹੜੀ ਉਹ ਜ਼ਿਕਰ ਕਰ ਰਹੇ ਹੋ, ਉਹ ਹੈਗਾ ਜੀ? ਉਹ ਦਰੁਸਤ ਪਾਇਆ ਗਿਆ ਜੀ ਉਹ ਜ਼ਿਕਰ?
ਉਹ ਭਾਈ ਆਪਣੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਹੋਣੀ ਰਾਤ ਉਹਦੇ ਬਾਰੇ ਸਾਰਾ ਸਪਸ਼ਟ ਕਰ ਦਿੱਤਾ, ਕਿਉਂਕਿ ਉਹਨਾਂ ਦੇ ਉਹ ਸਾਰਾ ਕੁਝ ਜ਼ਰੀਏ ਹੋਇਆ, ਮੁੱਠਾ ਕਿਵੇਂ ਟੁੱਟਾ, ਕਿਵੇਂ ਨਵਾਂ ਲਾਇਆ, ਨਵਾਂ ਇਨ ਦਾ ਸੈਂਸ ਲਾਇਆ ਉਹੀ ਜੋ ਵੀ ਆ, ਤੇ ਕਿਵੇਂ ਸੋਨੇ ਦੀ ਕਾਰ ਸੇਵਾ ਹੋਈ, ਤੇ ਕਿਵੇਂ 1921 ਵਾਲਾ ਜਿਹੜਾ ਸਰੂਪ ਆ ਉਹਦੀ ਗੁੰਮਤ ਸਾਹਿਬ ਤੇ ਸੇਵਾ ਹੁੰਦੀ, ਉਹਨੇ ਰਾਤ ਸਾਰੇ ਪੱਖ ਸਪਸ਼ਟ ਕੀਤੇ ਆ।
ਠੀਕ ਹੈ ਜੀ।
ਉਹ ਤੁਸੀਂ ਆਪਣੇ ਤੁਹਾਡੇ ਸਾਰੇ ਰਾਤ ਦੀ ਸੋਸ਼ਲ ਮੀਡੀਆ ਤੇ ਚੱਲਣ ਡਈ ਆ।
ਸਿੰਘ ਸਾਹਿਬ, ਇੱਕ 50 ਲੱਖ ਦੀ ਗੱਡੀ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਕਿਹਾ ਜੀ ਮੈਂ 50 ਲੱਖ ਦੀ ਗੱਡੀ 'ਚ ਹੀ ਸਫ਼ਰ ਕਰਨਾ, ਦੂਜੀਆਂ ਗੱਡੀਆਂ ਮੈਨੂੰ ਵਾਰਾ ਨਹੀਂ ਖਾਂਦੀਆਂ।
ਪ੍ਰਧਾਨ ਜੀ, ਜ਼ਮੀਨ ਮਾਮਲਿਆਂ ਦੀ ਜਾਂਚ ਚੱਲ ਰਹੀ ਹੈ ਜੀ।
ਉਹ ਕੀ ਚੱਕਰ ਸੀ?
ਚਲੋ ਦੇਖੋ, ਜਿਹੜੇ ਸਿੰਘ ਸਾਹਿਬ ਆ ਨਾ ਸਤਿਕਾਰਯੋਗ ਆ, ਤੇ ਇਹ ਸਤਿਕਾਰਯੋਗ ਇਸ ਕਰਕੇ ਕਿਉਂਕਿ ਐਕਟ ਮੁਤਾਬਕ ਇਹ ਹੋਰ ਕੰਮ ਚੱਲਦਾ, ਪਰ ਅਸੀਂ ਇਹ ਚਾਹੁੰਦੇ ਹੁੰਦੇ ਸੀ ਵੀ ਯਾਰ ਸਿੰਘ ਸਾਹਿਬ ਪਤਾ ਲੱਗੇ ਵੀ ਸਿੰਘ ਸਾਹਿਬ ਦਾ ਕੌਮ ਦਾ, ਤੇ ਜੇ ਸਹੂਲਤਾਂ ਮੰਨਣੀਆਂ ਫਿਰ ਤਾਂ ਭਾਵੇਂ 2 ਕਰੋੜ ਦੀ ਵੀ ਲੈ ਲਓ ਤਾਂ ਵੀ ਨਹੀਂ। ਪਰ ਅਸੀਂ ਦੇਖੋ ਸੱਚ ਕਰਕੇ ਜਾਣਿਓ, ਜਿੰਨੀਆਂ ਵੀ ਸੀਗੀਆਂ ਕਦੇ ਨਹੀਂ ਸੀ ਕਟੀਸ ਬੱਚੀ, ਪਰ ਚਲੋ ਯਾਰ ਸਤਿਕਾਰਯੋਗ ਆ, ਜਾਂਦੇ ਆ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ।
ਕਹਿੰਦੇ ਜੀ 25-25 ਕਿਲੋ ਜਿਹੜਾ ਦੁੱਧ ਆ ਇਹਨਾਂ ਦੇ ਘਰਾਂ ਦੇ ਵਿੱਚ ਜਾਂਦਾ, ਤਿੰਨ ਟਾਈਮ ਦੀਆਂ ਰੋਟੀਆਂ ਵੀ
ਸਿੰਘ ਸਿੰਘ
ਇਹ ਭਗਵੰਤ ਆਪਣਾ ਮੈਨੇਜਰ ਸਾਹਿਬ ਬੈਠਾ, ਇਹ ਦੱਸਣਗੇ ਇਹਦੇ ਬਾਰੇ ਸਾਰੀ ਗੱਲ।
ਆਉਂਦੀਆਂ।
ਪ੍ਰਧਾਨ ਜੀ, ਤੁਹਾਡੇ ਸਾਥੀ ਨੇ ਬਿੱਟੂ ਸਿੰਘ ਕਾਨੇ ਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਹੈ, ਉਸ ਦਾਅਵੇ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਆ ਮੈਂ ਤੁਹਾਡੇ ਸਾਹਮਣੇ ਬੋਲਣ ਡਿਆ, ਬਿਲਕੁਲ ਗਲਤ ਆ।
ਪਰ ਉਹ ਜਿਹੜਾ ਦਾਅਵਾ ਕੀਤਾ।
ਡਿਸਕਸ਼ਨ ਨਹੀਂ ਕੋਈ ਗਾਵਾ ਗਲਤ ਆ, ਮੈਂ ਤੁਹਾਡੇ ਸਾਹਮਣੇ ਬੋਲ ਰਿਹਾ। ਦੇਖੋ ਡਿਸਕਸ਼ਨਾਂ ਬਹੁਤ ਪੱਖਾਂ ਤੇ ਹੋਈਆਂ, ਮੈਂ ਤਾਂ ਹੀ ਕਿਹਾ ਧੂੰਆਂ ਧਾਰ ਡਿਸਕਸ਼ਨ ਹੋਈ, ਉਹਨੂੰ ਵੀ ਅਧਿਕਾਰ, ਉਹਨੂੰ ਵੀ ਕਿਹਾ ਬੋਲ ਤੂੰ ਵੀ, ਉਹਨੇ ਵੀ ਆਪਣੀ ਗੱਲ ਜਿਹੜੀ ਆ ਉੱਥੇ ਰਿਪਰੈਜ਼ੈਂਟ ਕੀਤੀ ਆ, ਬਾਕੀਆਂ ਮੈਂਬਰਾਂ ਨੇ ਵੀ ਰੱਖੀ ਆ, ਪਰ ਆਹ ਤਾਂ ਮੈਂ ਜਿਹੜੀ ਪ੍ਰੋਸੀਡਿੰਗ ਆ ਉਹ ਬੋਲਦੀ ਆ, ਤੇ ਉਹ ਜਾ ਕੇ ਉੱਥੇ ਜੋ ਮਰਜ਼ੀ ਕਲੇਮ ਕਰੀ ਜਾਵੇ, ਉਹਦੇ ਕਲੇਮ ਨੂੰ ਕੀ ਕਹੋਗੇ ਤੁਸੀਂ?
ਪ੍ਰਧਾਨ ਜੀ, ਜਿਹੜੇ ਇਲਜ਼ਾਮ ਲਗਾ ਰਹੇ ਨੇ, ਇਹ ਇਲਜ਼ਾਮ ਜਿਹੜੇ ਅੱਜ ਲਗਾ ਰਹੇ ਨੇ ਗਿਆਨੀ ਰਘਬੀਰ ਸਿੰਘ ਹੋਣੀ, ਇਹਨਾਂ ਕੋਲ ਤੇ ਬਹੁਤ ਤੁਹਾਡੇ ਤੋਂ ਵੱਧ ਪਾਵਰਾਂ ਸੀ ਇਸ ਦੀ ਪੜਤਾਲ ਕਰਵਾਉਣ ਦੇ ਲਈ, ਕਿ ਉਦੋਂ ਇਹਨਾਂ ਨੇ ਧਿਆਨ 'ਚ ਨਹੀਂ ਆਇਆ ਕਿ ਇਹ ਜਿਹੜੇ ਚੱਲਦੇ ਪਏ ਨੇ ਘਪਲੇ ਜਾਂ ਜੋ ਜਿਹੜੇ ਦੋਸ਼ ਲਗਾਏ ਨੇ, ਕਿ ਆਪ ਇਸ ਅਧਿਕਾਰ ਨੂੰ ਵਰਤ ਕੇ ਉਹ ਉਦੋਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ?
ਪ੍ਰਧਾਨ ਜੀ, ਜ਼ਮੀਨ ਮਾਮਲਿਆਂ ਦੀ ਜਾਂਚ ਮੁਕੰਮਲ ਹੋ ਗਈ ਹੈ ਜੀ, ਪੜਤਾਲ?
ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਸੀਂ ਆਪ ਹੀ ਦੇ ਦਿੱਤਾ। ਉਹਨਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ ਚਾਹੀਦਾ ਸੀ।
ਪ੍ਰਧਾਨ ਜੀ, ਗਿਆਨੀ ਹਰਪ੍ਰੀਤ ਜੀ ਨੇ ਕਿਹਾ ਕਿ ਬੜੇ ਮਹਿੰਗੇ ਭਾਅ ਦੀ ਜ਼ਮੀਨ ਜਿਹੜੀ 7000 ਰੁਪਏ ਗਜ ਵੇਚ ਦਿੱਤੀ ਗਈ, ਇਹਦੀ ਜਾਂਚ ਹੋਣੀ ਚਾਹੀਦੀ।
ਮੇਰੀ ਬੇਨਤੀ ਸੁਣ ਲਓ, ਜਿਹੜੀ ਉੱਥੇ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ, ਪਰਚਾ ਦਰਜ ਹੋ ਗਿਆ, ਇੱਕ ਸਾਡੀ ਆਪਣੀ ਪੜਤਾਲ ਕਮੇਟੀ ਬੈਠੀ ਆ। ਮੈਂ ਜਿੰਨੇ ਵੀ ਫੈਕਟ ਆਉਣਗੇ ਤੁਹਾਡੇ ਕੋਲ ਸਮੇਂ-ਸਮੇਂ ਅਨੁਸਾਰ ਕਰਦਾ ਰਹੂੰਗਾ, ਪਰ ਕਿਸੇ ਨਾਲ ਵੀ ਪਾਰਸ਼ੈਲਿਟੀ ਨਹੀਂ ਹੋਊਗੀ। ਜੋ ਵੀ ਜਿਹੜਾ ਵੀ, ਕਿਉਂਕਿ ਇਹ ਵੱਡਾ ਪ੍ਰਬੰਧ ਨੂੰ ਇਹ ਬੜੀ ਵੱਡੀ ਕਨਸਪੀਰੇਸੀ ਨਿਕਲਣੀ ਆ। 105 ਸਾਲ ਦੇ ਵਿੱਚ ਕਵੇਂ ਐਵੇਂ ਨਹੀਂ ਹੋਇਆ, ਜਿਹੜਾ ਜੇ ਕੁਝ ਹੋਇਆ ਤੇ ਇਹਦੇ ਵਿੱਚ ਜੋ ਵੀ ਹੋਊਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਊਗਾ।
ਪ੍ਰਧਾਨ ਜੀ, ਇੱਕ ਪਾਸੇ ਜਾਂਚ ਚੱਲ ਰਹੀ ਹੈ ਜੀ ਜ਼ਮੀਨ ਘਪਲੇ ਦੀ ਜਾਂ ਘੁਟਾਲੇ ਦੀ, ਜੇ ਨਹੀਂ ਵੀ ਹੋਇਆ ਤਾਂ ਵੀ ਚੱਲ ਰਹੀ ਹੈ। ਇੱਕ ਪਾਸੇ ਆਪਾਂ ਡੈਫਾਮੇਸ਼ਨ ਦਾ ਕੇਸ ਕਰ ਰਹੇ ਮਾਨਹਾਨੀ ਦਾ ਜੀ।
ਇਹ ਦੇਖੋ, ਇਹ ਆ ਇੱਕ ਦੋ ਆ, ਕਿਉਂਕਿ ਜਿਹੜਾ ਇੱਕ ਮਿੰਟ ਜੀ, ਇਹ ਜਿਹੜਾ ਜਿਹੜਾ ਭੱਠਾ ਸਾਹਿਬ ਵਾਲਾ, ਉਹ ਤੁਸੀਂ ਦੇਖਿਆ ਹੋਣਾ, ਇਹਨਾਂ ਨੇ ਇੱਕ ਜ਼ਮੀਨ ਦਾ ਐਲੀਗੇਸ਼ਨ ਲਾਇਆ, 28 ਮਰਲੇ ਜ਼ਮੀਨ ਜਿਹੜੀ ਆ ਉਹ ਵੇਚੀ ਆ।
ਇਹ ਕਲੀਅਰ ਕਰ ਹੀ ਦਿਓ ਜੀ ਇਹ ਦੋਵੇਂ ਮਾਮਲੇ।
ਉਹ in due course of law ਜੋ ਨਿਯਮ ਆ, ਨਿਯਮਾਂ ਮੁਤਾਬਕ ਵੇਚੀ ਗਈ ਆ, ਨਿਯਮਾਂ ਮੁਤਾਬਕ ਖਰੀਦੀ ਗਈ ਆ। ਉਹ ਇਸ ਕਰਕੇ ਕੀਤਾ ਵੀ ਜਾਂ ਤਾਂ ਤੁਹਾਨੂੰ ਫੈਕਟ ਸਾਰੇ ਪਤਾ ਨਹੀਂ, ਜੇ ਪਤਾ ਨਹੀਂ ਫਿਰ ਜਾਂ ਮਾਫੀ ਮੰਗੋ ਜਾਂ ਫਿਰ ਉਹ ਮੈਨੇਜਰ ਅੱਜ ਭੱਠਾ ਸਾਹਿਬ ਦਾ ਸੱਦਿਆ ਸੀ। ਦੂਜੀ ਜਿਹੜੀ ਆ ਘੁਮਾਂਡਾ ਦਾ ਉਹਨੇ 40 ਕਰੋੜ ਦਾ ਲਾਇਆ, ਫਿਰ 40 ਕਰੋੜ 2024 ਚ ਮਿਲਿਆ, ਜਦ ਕਿ ਉਹ ਫੈਕਟ ਹੋ ਰਿਹਾ, ਪੈਸੇ ਕਿੱਥੇ ਗਏ ਜਾਂ ਦੂਜੇ ਇਹਦੀ ਵੀ ਗਲਤ ਲੋਕਾਂ 'ਚ ਮਤਲਬ ਸੋਸ਼ਲ ਮੀਡੀਆ ਤੇ ਰਿਪਰੈਜ਼ੈਂਟੇਸ਼ਨ ਕੀਤੀ ਗਈ, ਐਵੇਂ ਦੀ ਗੱਲ ਨਹੀਂ। ਕਿੱਥੇ ਪਏ ਪੈਸੇ ਜਦ ਸਮਾਂ ਆਊਗਾ ਦੱਸ ਦਿਆਂਗੇ, ਪਰ ਇਹ ਪਹਿਲਾਂ ਦੱਸਣ, ਫਿਰ ਇਹ ਇੱਕ ਸਵਾਲ ਨਾ ਪੈਦਾ ਕਰਨ। ਇਹ ਇੰਨੀ ਗੱਲ ਮੇਰੇ ਨਾਲ ਟੈਲੀਫੋਨ ਤੇ ਕਰ ਲੈਂਦੇ, ਮੈਂ ਟੈਲੀਫੋਨ ਤੇ ਕਰਨ ਨੂੰ ਦੱਸਣ ਨੂੰ ਤਿਆਰ, ਮੈਂ ਤਾਂ ਕਦੇ ਸੁੰਗੜਿਆ ਨਹੀਂ। ਪਰ ਜੇ ਪ੍ਰੈਸਾਂ ਦੇ ਵਿੱਚ ਜਾ ਜਾ ਕੇ ਗਲਤ, ਮੈਨੂੰ ਕੋਈ ਮੇਰੇ ਤੇ 100 ਵਾਰੀ ਚਿੱਕੜ ਸਿੱਟ ਲੈਣ। ਇਹ ਸੰਸਥਾ ਬਹੁਤ ਵੱਡੀ ਆ, ਇਸ ਸੰਸਥਾ ਨੂੰ ਬਦਨਾਮ ਕਰਨ ਲਈ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਠੀਕ ਆ, ਕਈ ਵਾਰੀ ਪ੍ਰਬੰਧਕ ਕਰਤਾ ਕੋਈ ਢਿੱਲੇ ਆ ਜਾਂਦੇ ਹੋਣਗੇ, ਪਰ ਇਹਨੂੰ ਆ ਜਿਹੜੀ ਇਹ ਦੋ ਫੈਕਟ ਵੱਖਰੇ ਆ। ਅੰਬ ਸਾਹਿਬ ਵਾਲਾ ਘੁਮਾਂਡਾ ਦੀ ਪ੍ਰਾਪਰਟੀ ਜਿਹੜੀ ਕੁਛ ਕਲੇਮ ਸਾਨੂੰ ਮਿਲਿਆ, ਉਹਦੇ ਪੈਸੇ ਦੇ ਬਾਬਤ ਨਹੀਂ ਗੱਲ ਕੀਤੀ ਆ, ਤੇ ਦੂਜੀ ਨਹੀਂ ਕੀਤੀ ਭੱਠਾ ਸਾਹਿਬ ਵਾਲੀ। ਇਹ ਦੋਹੇ ਜਿਹੜੇ ਨਹੀਂ ਕੀਤੇ, ਗਲਤ ਕੀਤੇ ਆ। ਉਹਦੇ ਬਾਰੇ ਇਹ ਕਿਹਾ ਵੀ ਜਾਂ ਮਾਫੀ ਮੰਗ ਲਓ ਤੇ ਜਾਂ ਫਿਰ ਤੁਸੀਂ ਆਪਣਾ ਫਿਰ
ਮਾਨਹਾਨੀ ਦਾ ਕੇਸ ਗਿਆਨੀ ਰਘਬੀਰ ਸਿੰਘ ਤੇ ਵੀ ਕਰੋਗੇ ਜੀ? ਕਿਉਂਕਿ ਉਹਨਾਂ ਨੇ ਵੀ ਇਹੀ ਸੇਮ ਹੀ ਇਲਜ਼ਾਮ ਲਾਏ ਨੇ।
ਇਹ ਦੇਖੋ, ਇਹ ਫਿਰ ਉਹ ਦੂਜੀ ਮੀਟਿੰਗ 'ਚ ਡਿਸਕਸ ਕਰਾਂਗੇ।
ਉਹਨਾਂ ਤੇ ਕੌਣ ਕਰੇਗਾ ਜੀ? ਠੀਕ ਹੈ, ਮਤਲਬ ਕਰੋਗੇ?
ਨਹੀਂ, ਇਹਨੂੰ ਮੇਰੇ ਮੂੰਹ 'ਚ ਨਾ ਪਾਓ, ਕਿਉਂਕਿ ਜਿਹੜੇ ਤੁਸੀਂ ਪ੍ਰੈਸ ਵਾਲੇ ਆ ਨਾ, ਤੁਸੀਂ ਬਣਾਉਣੀ ਹੁੰਦੀ ਸੁਰਖੀ, ਸੁਰਖੀਆਂ ਨਾ ਬਣਾਈਏ, ਧਾਰਮਿਕ ਕੰਮ ਆ, ਧਾਰਮਿਕ ਮੁੱਦੇ।
ਬਜਟ ਇਜਲਾਸ ਕਦੋਂ?
ਸਾਹਿਬ ਦਾ ਮੈਨੇਜਰ ਸਸਪੈਂਡ ਕੀਤਾ ਗਿਆ ਸੀਗਾ।
ਇਜਲਾਸ ਸਾਡਾ ਕਿਉਂਕਿ ਅਖੀਰਲੇ ਹਫ਼ਤੇ 'ਚ ਅਸੀਂ 21 ਦਿਨ ਪਹਿਲਾਂ ਸੱਦਣਾ ਹੁੰਦਾ, ਉਹ ਅੱਜ ਵੀ ਸਬ ਕਮੇਟੀ ਦੀ ਮੈਂ ਆਪ ਵੀ ਮੀਟਿੰਗ ਮੈਨੇਜਰਾਂ ਨਾਲ ਕੀਤੀ ਆ ਤੇ ਅਸੀਂ ਹੁਣ ਅਗਲੀ ਵੀ ਮੇਰੇ ਖਿਆਲ 24 'ਚ ਰੱਖੀ ਸੁਖਵਿੰਦਰ, ਤੇ ਉਹਦੇ ਫਿਰ ਅਸੀਂ ਲਗਭਗ ਮਾਰਚ 31 ਤੋਂ ਪਹਿਲਾਂ ਪਹਿਲਾਂ ਕੋਈ ਵੀ ਦਿਨ ਮੁਕੱਰਰ ਕਰ ਲਾਂਗੇ।
ਪ੍ਰਧਾਨ ਸਾਹਿਬ, ਗੁਰਦੁਆਰਾ ਅੰਬ ਸਾਹਿਬ ਦਾ ਮੈਨੇਜਰ ਸਾਹਿਬ ਨੂੰ, ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਨੂੰ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਸੀਗਾ ਤੁਹਾਡੇ ਵੱਲੋਂ, ਉਹ ਕਿਸ ਮਾਮਲੇ ਵਿੱਚ ਸਸਪੈਂਡ ਕੀਤਾ ਗਿਆ ਜੀ?
ਹਾਲੇ ਨਹੀਂ ਤੈਅ ਕੀਤਾ। ਉਹਨੂੰ ਕੀਤਾ ਗਿਆ ਜਿਹੜੀ ਉਹਨੇ ਰਜਿਸਟਰੀ ਜਾਲੀ ਕੀਤੀ ਹੈ ਉੱਥੇ, ਉਸ ਮਾਮਲੇ 'ਚ ਕੀਤਾ ਗਿਆ।
ਆਸਟ੍ਰੇਲੀਆ 'ਚ ਇੱਕ ਸਿੱਖ ਤੇ ਹਮਲਾ ਹੋਇਆ ਜੀ।
ਸਕੱਤਰ ਸਾਹਿਬ ਦੀ ਬਦਲੀ ਕੀਤੀ ਗਈ ਨਾਲ ਹੀ।
ਸਕੱਤਰ ਸਾਹਿਬ ਦੇਖੋ, ਸਾਡੇ ਕੋਲ 8-10 ਮਹਿਕਮੇ ਆ, ਹਰ ਇੱਕ ਸਕੱਤਰ ਕੋਲ 2-2, 3-3, 4-4 ਮਹਿਕਮੇ ਆ। ਮੈਂ ਪਹਿਲਾਂ ਵੀ ਇੱਥੇ ਰਿਹਾ, ਕਿਸੇ ਨੂੰ ਸਿੱਖਿਆ ਦੇ ਦਿੰਦੇ ਆ, ਕਿਸੇ ਕੋਲੋਂ 87 ਦੇ ਦਿੰਦੇ, ਕਿਸੇ ਨੂੰ 85 ਦੇ ਦਿੰਦੇ। ਉਹ ਜਿਹੜਾ ਸੈਕਸ਼ਨ 85 ਸਾਡੇ ਸਿੱਧੇ ਪ੍ਰਬੰਧ ਵਾਲਾ, ਉਹ ਮਸਰੇਵਾਲ ਨੂੰ ਇੰਡੀਪੈਂਡੈਂਟ ਚਾਰਜ ਦਿੱਤਾ ਗਿਆ। ਇਹ ਸਾਡਾ ਪਾਰਟ ਆਫ ਐਡਮਿਨਿਸਟ੍ਰੇਸ਼ਨ ਆ।
ਠੀਕ ਹੈ।
ਆਸਟ੍ਰੇਲੀਆ 'ਚ ਇੱਕ ਸਿੱਖ ਤੇ ਬਹੁਤ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ ਗਈ ਹੈ ਜੀ, ਕਿਵੇਂ ਦੇਖ ਰਹੇ ਹੋ ਇਸ ਨੂੰ? ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਸਿੱਖ ਵਿਅਕਤੀ ਹੈ ਜੀ।
ਮੈਂ ਦੇਖੋ, ਜਿਹੜੇ ਉੱਦਾਂ ਬਾਹਰ ਆ ਵਿਚਾਰੇ ਸਿੱਖ ਬੜੇ ਮਿਹਨਤੀ ਆ ਤੇ ਉਹਨਾਂ ਦੀ ਪਹਿਚਾਣ ਵੀ ਵੱਖਰੀ ਆ। ਮੈਂ ਹਰ ਵਾਰੀ ਹਰ ਥਾਂ ਹੀ ਕਹਿੰਦਾ ਹੁੰਦਾ ਕਿ ਸਿੱਖ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬੜੀ ਵੱਡੀ ਬਰਕਤ ਬਖਸ਼ਿਸ਼ ਕੀਤੀ ਕਿ ਸਿੱਖ ਕਿਹੜੀ ਵੀ ਧਰਤੀ ਤੇ ਜਾਂਦਾ, ਉਹ ਜਿਸ ਲਈ ਅਰਦਾਸ ਕਰਦਾ, ਉਹਦੀ ਅਰਦਾਸ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਪਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਨਹੀਂ ਵਾਪਰਨੀਆਂ ਚਾਹੀਦੀਆਂ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੇ ਸਿੱਖ ਰਹਿੰਦੇ ਆ ਤੇ ਮੈਂ ਇਹਦੀ ਸਖਤ ਨਿੰਦਿਆ ਵੀ ਕਰਦਾ ਤੇ ਸਰਕਾਰ ਤੋਂ ਮੰਗ ਵੀ ਕਰਦਾ ਕਿ ਇਹੋ ਜਿਹੀਆਂ ਘਿਨਾਉਣੀਆਂ ਜਿਹੜੀਆਂ ਹਰਕਤਾਂ ਨੂੰ ਰੋਕਿਆ ਜਾਵੇ।
ਜੇ ਪ੍ਰਧਾਨ ਜੀ ਗਿਆਨੀ ਰਘਬੀਰ ਸਿੰਘ ਹੋਣੀਂ ਮਾਫੀ ਮੰਗ ਲੈਣ ਦਾ, ਮੇਰੇ ਕੋਲ ਗਲਤ ਤੱਥ ਪੇਸ਼ ਹੋ ਗਏ ਨੇ ਤੇ ਮੈਂ ਕੋਈ ਗਲਤ ਫੇਰ ਕਾਰਵਾਈ ਹੋਏਗੀ ਜੀ ਉਹਨਾਂ ਦੀ?
72 ਘੰਟਿਆਂ ਦਾ ਤੁਸੀਂ ਨੋਟਿਸ ਦਿੱਤਾ, ਇੱਕ ਮਿੰਟ, ਇੱਕ ਮਿੰਟ, ਬੈਠ ਜਾਓ ਜੀ, ਇੱਕ ਲਾਸਟ ਹੈ ਜੀ ਬਸ। 72 ਘੰਟਿਆਂ ਦਾ ਜੇਕਰ ਨੋਟਿਸ,
ਜੇ ਉਹਨਾਂ ਜੇ ਕਹਿੰਦਾ ਮੇਰੇ ਕੋਲ ਗਲਤੀ ਗਲਤ ਹੋ ਗਈ ਕਰ।
ਫੇਰ ਵਿਚਾਰ ਕਰ ਲਾਂਗੇ।
72 ਘੰਟਿਆਂ ਦਾ ਤੁਸੀਂ ਨੋਟਿਸ ਦਿੱਤਾ ਹੈ ਜੀ ਪ੍ਰਧਾਨ ਜੀ, 72 ਘੰਟਿਆਂ ਦਾ ਨੋਟਿਸ ਦਿੱਤਾ ਹੈ ਤੇ ਅਸੀਂ ਹੁਣ ਉਹਨਾਂ ਨੂੰ ਸਾਬਕਾ ਲਿਖੀਏ, ਹੈੱਡ ਗ੍ਰੰਥੀ ਲਿਖੀਏ, ਕੀ ਲਿਖੀਏ, ਤੁਸੀਂ ਦੱਸ ਦਿਓ ਜੀ।
ਨਹੀਂ ਨਹੀਂ।